ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਹੇਠ ਕਾਂਗਰਸ ਪਾਰਟੀ ਨੇ ਸੂਬੇ ਦੇ ਹੜ੍ਹ ਪੀੜਤਾਂ ਲਈ ਫੰਡ ਦੇਣ ਦਾ ਐਲਾਨ ਕੀਤਾ ਹੈ। ਇਸ ਤੋਂ ਇਲਾਵਾ ਪਾਰਟੀ ਨੇ ਹੜ੍ਹ ਪੀੜਤਾਂ ਲਈ ਹਲਕਾ ਪੱਧਰ ਤੇ ਕਮੇਟੀ ਵੀ ਗਠਿਤ ਕੀਤੀਆਂ ਹਨ, ਜਿਸ ਬਾਰੇ ਲੁਧਿਆਣਾ ਸਥਿਤ ਸਰਕਟ ਹਾਊਸ ਵਿਖੇ ਸਥਾਨਕ ਪਾਰਟੀ ਆਗੂਆਂ ਦੇ ਨਾਲ ਪ੍ਰੈਸ ਕਾਨਫਰੰਸ ਸੰਬੋਧਨ ਕਰਦੇ ਹੋਏ ਪੰਜਾਬ ਕਾਂਗਰਸ ਪ੍ਰਧਾਨ ਅਤੇ ਲੁਧਿਆਣਾ ਤੋਂ ਮੈਂਬਰ ਲੋਕ ਸਭਾ ਰਾਜਾ ਵੜਿੰਗ ਨੇ ਜਾਣਕਾਰੀ ਦਿੱਤੀ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਲੁਧਿਆਣਾ ਲੋਕ ਸਭਾ ਹਲਕਾ ਦੇ ਸਾਰੇ ਲੀਡਰ ਸਾਹਿਬਾਨ ਅੱਜ ਇਸੇ ਵੱਡੇ ਛੋਟੇ ਚੁਣਾਵ ਲੜੇ, ਜਿਹੜੇ ਨਹੀਂ ਲੜੇ, ਬਲਾਕਾਂ ਦੇ ਪ੍ਰਧਾਨ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਮਹਿਲਾ ਕਾਂਗਰਸ, ਸੇਵਾ ਦਲ, ਜ਼ਿਲ੍ਹਿਆਂ ਦੇ ਸਾਡਾ ਪੂਰਾ ਸੰਗਠਨ, ਯੂਥ ਕਾਂਗਰਸ ਤੇ ਕਾਂਗਰਸ ਨੂੰ ਪਿਆਰ ਕਰਨ ਵਾਲੇ ਸਾਥੀ ਜਿਹੜੇ ਐਕਟਿਵ ਵਰਕਰ ਸੀ, ਉਹ ਅੱਜ ਇੱਥੇ ਇਕੱਠੇ ਹੋਏ ਹੈ, ਜਿਹਦੇ ਵਿੱਚ ਵਿਸ਼ਾ ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੇ ਹਾਲਾਤ ਨੇ, ਉਹ ਗੰਭੀਰ ਹੁੰਦੇ ਜਾ ਰਹੇ ਨੇ ਦਿਨ ਬ ਦਿਨ। ਤੁਸੀਂ ਦੇਖਿਆ ਹੋਣਾ ਹੈ ਕਿ ਬਹੁਤ ਸਾਰੇ ਜ਼ਿਲ੍ਹੇ ਮੁਕੰਮਲ ਤੌਰ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਗਏ। ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਥੋੜ੍ਹਾ ਜਿਹਾ ਪਾਰਟ ਮੋਗੇ ਦਾ ਹੈ, ਥੋੜ੍ਹਾ ਜਿਹਾ ਜਲੰਧਰ, ਸੋ ਕਾਫੀ, ਈਵਨ ਘੱਗਰ ਵੀ ਜਿਹੜੀ ਹੈ ਪਰਲੇ ਪਾਸੇ ਪਟਿਆਲਾ, ਉਹ ਵੀ ਨੱਕੋ ਨੱਕ ਵਗ ਰਹੀ ਹੈ। ਹੁਣੇ ਹੁਣੇ ਹੀ ਮੈਨੂੰ ਫੋਨ ਆਇਆ ਜੀਰੇ ਤੋਂ, ਜੀਰਾ ਸਾਹਿਬ ਨੇ ਦੱਸਿਆ ਕਿ ਦੋ ਬੰਨ੍ਹ ਟੁੱਟ ਗਏ ਆ ਤੇ ਮੇਰਾ ਹੋਰ ਤੀਹ ਪੈਂਤੀ ਹਜ਼ਾਰ ਏਕੜ ਦਾ ਨੁਕਸਾਨ ਹੋ ਸਕਦਾ। ਸੋ ਸਾਨੂੰ ਜਿੱਥੋਂ ਸੁਣਨ ਨੂੰ ਮਿਲਦਾ ਹੈ ਕਿ ਉੱਨੀ ਸੌ ਅਠਾਸੀ ਤੋਂ ਬਾਅਦ ਇਸ ਤਰ੍ਹਾਂ ਦਾ ਪਾਣੀ ਪਹਿਲੀ ਵਾਰੀ ਜਿਹੜੀ ਮਾਰ ਕੀਤੀ ਹੈ। ਮੈਂ ਉਹਦੇ ਤੇ ਨਹੀਂ ਜਾਣਾ ਚਾਹੁੰਦਾ ਵੀ ਇਹ ਕਿਉਂ ਬਣੇ ਹਾਲਾਤ, ਪਰ ਹਾਂ ਇੱਕ ਗੱਲ 'ਚ ਹੀ ਗੱਲ ਨਿਬੇੜਨੀ ਚਾਹੁੰਦਾ, ਕਿਉਂਕਿ ਇਹ ਨੁਕਤਾਚੀਨੀ ਜਾਂ ਕਿਸੇ ਨੂੰ ਨਿੰਦਣ ਦਾ ਸਮਾਂ ਨਹੀਂ ਹੈ। ਜਿਵੇਂ ਆਪਰੇਸ਼ਨ ਸੰਦੂਰ ਦੇ ਸਮੇਂ ਸਾਰਾ ਦੇਸ਼ ਨੇ ਇਕੱਠੇ ਹੋ ਕੇ ਲੜਾਈ ਲੜਨ ਦਾ ਸਮਾਂ ਹੈ, ਉਸੇ ਤਰ੍ਹਾਂ ਹੀ ਅੱਜ ਇਹ ਔਖੀ ਘੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਇਕਜੁੱਟਤਾ ਦੇ ਨਾਲ ਪੰਜਾਬ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਤੇ ਖੜੇ ਹੋਣ ਦੀ ਲੋੜ ਹੈ। ਇਹ ਨੁਕਤਾਚੀਨੀ ਬਾਅਦ ਚ ਕਰਾਂਗੇ, ਮੈਨ ਮੇਡ ਹੈ, ਕੀ ਨੁਕਸ ਸੀ, ਕੀ ਸਰਕਾਰਾਂ ਦੀਆਂ ਗਲਤੀਆਂ ਰਹੀਆਂ। ਸੋ ਇਸ ਕਰਕੇ ਅਸੀਂ ਕੱਲ੍ਹ ਮੁਕਤਸਰ ਸਾਹਿਬ ਵਿੱਚ ਅਸੀਂ ਮੀਟਿੰਗ ਕੀਤੀ ਸੀ ਫਿਰੋਜ਼ਪੁਰ ਲੋਕ ਸਭਾ ਦੀ, ਜਿਹਦੇ ਵਿੱਚ ਡਿਊਟੀਆਂ ਲਾ ਦਿੱਤੀਆਂ ਗਈਆਂ ਵੱਖ-ਵੱਖ ਲੋਕਾਂ ਦੀਆਂ। ਪੰਜ ਛੇ ਬੰਦਿਆਂ ਦੀ ਅਸੀਂ ਕਮੇਟੀ ਬਣਾਤੀ, ਜ਼ਿਲ੍ਹਾ ਪੱਧਰੀ ਲੋਕ ਸਭਾ ਕਮੇਟੀ, ਜਿਹੜੀ ਕਿ ਜਾਇਜ਼ਾ ਲੈਣਗੇ ਵੀ ਕਿੱਥੇ ਕਿੱਥੇ ਕੀ ਕੀ ਚੀਜ਼ ਦੀ ਜ਼ਰੂਰਤ ਹੈ, ਉਹ ਵੀ ਅੱਜ ਤੁਹਾਨੂੰ ਨਾਮ ਮੈਂ ਦੱਸਾਂਗਾ। ਤੇ ਨਾਲ ਹੀ ਹਲਕਾ ਵਾਈਜ਼ ਵੀ ਦੋ ਦੋ ਤਿੰਨ ਤਿੰਨ ਬੰਦਿਆਂ ਦੇ ਨੰਬਰ ਜਾਰੀ ਕਰ ਦਿੱਤੇ ਗਏ ਹੈ ਕਿ ਹਲਕੇ ਦੇ ਵਿੱਚ ਵਿਧਾਨ ਸਭਾ ਵਾਈਜ਼ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਉਹਨਾਂ ਨਾਲ ਸੰਪਰਕ ਕਰੇ, ਉਹਨਾਂ ਨਾਲ ਜਿਹੜਾ ਸੰਪਰਕ ਹੋ ਜਾਊਗਾ ਫਿਰ ਉਹ ਸਾਡੀ ਜ਼ਿਲ੍ਹਾ ਪੱਧਰੀ ਕਮੇਟੀ ਨਾਲ, ਲੋਕ ਸਭਾ ਪੱਧਰੀ ਕਮੇਟੀ ਨਾਲ ਗੱਲ ਕਰਕੇ ਉਹਨਾਂ ਨੂੰ ਉਹ ਸਾਰੀਆਂ ਚੀਜ਼ਾਂ ਆਉਣ ਵਾਲੇ ਦਿਨਾਂ 'ਚ ਮੁਹੱਈਆ ਕਰਾਵਾਂਗੇ। ਸੋ ਨਾਲ ਹੀ ਨਾਲ ਰਾਹੁਲ ਗਾਂਧੀ ਜੀ ਨੇ ਚਿੰਤਾ ਜ਼ਾਹਿਰ ਕੀਤੀ ਹੈ, ਦੋ ਵਾਰ ਪੰਜਾਬ ਦੀ ਗੱਲ ਕੀਤੀ ਹੈ ਔਰ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਕਿਹਾ ਹੈ ਦੇਸ਼ ਦੇ ਨੂੰ ਕਿ ਰਾਹਤ ਤੁਹਾਨੂੰ ਕੋਈ ਰਿਲੀਫ, ਫਲੱਡ ਰਿਲੀਫ ਤੇ ਇਹਨਾਂ ਨੂੰ ਕੋਈ ਪੈਕੇਜ ਦੀ ਅਨਾਉਂਸਮੈਂਟ ਕਰਨੀ ਚਾਹੀਦੀ ਹੈ। ਤੇ ਨਾਲ ਹੀ ਉਹਨਾਂ ਨੇ ਆਪਣੇ ਵਰਕਰਾਂ ਨੂੰ ਅਪੀਲ ਕੀਤੀ ਹੈ ਰਾਹੁਲ ਜੀ ਨੇ ਕਿ ਸਾਰੇ ਰਾਹਤ ਕਾਰਜਾਂ 'ਚ ਜੁਟ ਜਾਓ ਔਰ ਕੋਈ ਵੀ ਵਰਕਰ ਸਾਥੀ ਆਪਣੇ ਘਰੇ ਨਾ ਬੈਠੇ, ਕਾਂਗਰਸ ਹਰ ਸੰਭਵ ਮਦਦ ਜਿਹੜੇ ਹੜ੍ਹ ਪੀੜਤ ਲੋਕਾਂ ਦੀ ਕਰਦੀ ਦਿਖਣੀ ਚਾਹੀਦੀ ਹੈ। ਸੋ ਇਸੇ ਤਰ੍ਹਾਂ ਫਿਰ ਕੱਲ ਅਸੀਂ ਚਾਲੀ ਲੱਖ ਇਕਤਾਲੀ ਲੱਖ ਦੇ ਕਰੀਬ ਰੁਪਈਆ ਨਗਦ, ਜਿਹੜਾ ਜੋ ਅਸੀਂ ਪਹਿਲਾਂ ਕਿਹਾ ਸੀ ਵੀ ਤਨਖਾਹ ਚੋਂ ਤਿਲ ਫੁੱਲ ਭੇਟਾ ਆਪਦਾ ਦਸਵੰਜ ਕਾਂਗਰਸ ਦੇ ਲੋਕਾਂ ਨੇ ਫਿਰੋਜ਼ਪੁਰ ਦੀ ਲੋਕ ਸਭਾ ਵਾਸਤੇ ਕੱਢਿਆ ਤੇ ਪੱਚੀ ਲੱਖ ਰੁਪਈਆ ਸ਼ੇਰ ਸਿੰਘ ਘੁਬਾਇਆ ਜੀ ਨੇ ਆਪਦੇ ਨਿੱਜੀ ਫੰਡ ਚੋਂ ਦਿੱਤਾ, ਜਾਣੀ ਕਿ ਉੱਥੇ ਸਮੱਗਰੀ ਸਾਰੇ ਲੋਕਾਂ ਨੂੰ ਆਉਣ ਵਾਲੇ ਦਿਨਾਂ 'ਚ ਪਹੁੰਚਾਈ ਜਾਊਗੀ, ਤੁਹਾਨੂੰ ਪਤਾ ਲੱਗੇ। ਇਸੇ ਤਰ੍ਹਾਂ ਹੀ ਅੱਜ ਲੁਧਿਆਣਾ, ਕਿਉਂਕਿ ਬੇਟ ਦਾ ਏਰੀਆ ਥੋੜਾ ਥੋੜਾ ਉਧਰੋਂ ਬੁੱਢਾ ਦਰਿਆ ਹੈ, ਨੱਕੋ ਨੱਕ ਵਗ ਰਿਹਾ ਹੈ। ਸ਼ਹਿਰਾਂ ਦੇ ਵਿੱਚ ਵੀ ਪਿੱਛੇ ਦੋ ਤਿੰਨ ਦਿਨ ਪਹਿਲਾਂ ਆਪਣੇ ਸ਼ਹਿਰ ਦੇ ਵਿੱਚ ਵੀ ਓਵਰਫਲੋ ਹੋ ਗਿਆ ਸੀ, ਹੁਣ ਉਹ ਪਚਾਨਵੇਂ ਪਰਸੈਂਟ ਪਾਣੀ ਡਾਊਨ ਹੋ ਗਿਆ, ਕਿਤੇ ਇੱਕਾ ਦੁੱਕਾ ਹੈਗਾ। ਉਹਨਾਂ ਦੀਆਂ ਗਲੀਆਂ ਦੀ ਸਫਾਈ, ਉਹਨਾਂ ਦੇ ਘਰਾਂ ਦਾ ਜਿਹੜਾ ਮਾੜਾ ਮੋਟਾ ਨੁਕਸਾਨ ਹੋਇਆ ਉਹ ਸਾਰੇ ਵਾਸਤੇ ਅੱਜ, ਕਿਉਂਕਿ ਇੱਥੇ ਹਜੇ ਓਨੀ ਪਾਣੀ ਦੀ ਮਾਰ ਨਹੀਂ ਹੈ, ਐਵੇਂ ਜਗਰਾਉਂ ਦੇ ਵਿੱਚ ਛੱਤਾਂ ਚੋਣ ਲੱਗ ਪਈਆਂ ਲੋਕਾਂ ਦੀਆਂ ਬਾਰਿਸ਼ ਨਾਲ, ਦਾਖੇ 'ਚ ਜਿੱਥੇ ਸਾਡੇ ਸਾਥੀ ਲੱਗੇ ਵੇ ਆਪ ਦੇ ਲੈਵਲ ਤੇ ਤਰਪਾਲਾਂ ਦੇ ਰਹੇ ਆ, ਸੇਵਾ ਕਰ ਰਹੇ ਆ। ਪਰ ਅੱਜ ਬੱਤੀ ਲੱਖ ਰੁਪਏ ਦੀ ਨਗਦ ਰਕਮ ਸਾਰੇ ਕਾਂਗਰਸ ਦੇ ਮੋਢੀ ਆਗੂ ਸਹਿਬਾਨ ਜਿਹੜੇ ਲੋਕ ਸਭਾ ਦੇ, ਉਹਨਾਂ ਨੇ ਰਾਸ਼ੀ ਇਕੱਠੀ ਕੀਤੀ ਹੈ। ਨਾਲ ਹੀ ਮੈਂ ਇਹ ਗੱਲ ਕਹੀ ਹੈ ਕਿ ਪੱਚੀ ਲੱਖ ਰੁਪਈਆ ਇੱਥੇ ਜਿਹੜਾ ਵੀ ਆਪਣੇ ਅਖਤਿਆਰੀ ਹਿੱਸੇ ਚੋਂ, ਕਿਉਂਕਿ ਨੈਚੁਰਲ ਡਿਜ਼ਾਸਟਰ ਹੋ ਚੁੱਕਿਆ ਹੈ, ਉਹ ਲਾਵਾਂਗੇ। ਤਾਂ ਇਹ ਅਸੀਂ ਇੱਕ ਵਾਰੀ ਬੰਦੋਬਸਤ ਕੀਤਾ ਜਿੱਥੇ ਜਿਹਨੂੰ ਜ਼ਰੂਰਤ ਹੋਏਗੀ ਔਰ ਜਿਸ ਚੀਜ਼ ਦੀ ਜ਼ਰੂਰਤ ਹੋਏਗੀ। ਜੇ ਕਿਸੇ ਨੂੰ ਮੱਛਰਦਾਨੀ ਦੀ ਜ਼ਰੂਰਤ ਹੈ ਉੱਥੇ ਮੱਛਰਦਾਨੀ ਪਹੁੰਚਾਵਾਂਗੇ, ਜੇ ਕਿਸੇ ਨੂੰ ਤਰਪਾਲ ਦੀ ਜ਼ਰੂਰਤ ਹੈ ਉੱਥੇ ਤਰਪਾਲ ਪਹੁੰਚਾਵਾਂਗੇ, ਜੇ ਕਿਸੇ ਨੂੰ ਪਸ਼ੂਆਂ ਦੇ ਚਾਰੇ ਦੀ ਜ਼ਰੂਰਤ ਹੈ ਤਾਂ ਉਹ ਪਹੁੰਚਾਵਾਂਗੇ। ਜੇ ਕਿਤੇ ਕੋਈ ਬਹੁਤ ਵੱਡੀ ਆਫਤ ਆਈ ਵੀ ਹੈ, ਕਿਸੇ ਦਾ ਮਕਾਨ ਹੀ ਡਿੱਗ ਪਿਆ, ਉਹਦੇ ਵਿੱਚ ਵੀ ਤਿਲ ਫੁੱਲ ਭੇਟਾ ਜੋ ਯੋਗਦਾਨ, ਕਿਉਂਕਿ ਵਿਚਾਰੇ ਨੂੰ ਆਪਦਾ ਗੁਜ਼ਾਰਨ ਵਾਸਤੇ ਕਈਆਂ ਦੀਆਂ ਦਿਹਾੜੀਆਂ ਟੁੱਟ ਗਈਆਂ ਵਿਚਾਰੇ ਦੀਆਂ, ਸੋ ਇਹ ਕੰਮ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ, ਸਮੁੱਚੀ ਲੋਕ ਸਭਾ ਦੀ ਸਾਡੀ ਲੀਡਰਸ਼ਿਪ ਇਹ ਕੰਮ ਕਰੇਗੀ। ਸੋ ਅੱਜ ਦੀ ਇਹੀ ਪ੍ਰੈਸ ਕਾਨਫਰੰਸ ਵਾਸਤੇ ਮੈਂ ਇੱਥੇ ਆਇਆ। ਇਸ ਤੋਂ ਬਾਅਦ ਅਸੀਂ ਵਿਜ਼ਿਟ ਵੀ ਕਰਾਂਗੇ, ਸੈਂਟਰਲ 'ਚ ਵੀ ਜਾਵਾਂਗੇ, ਈਸਟ 'ਚ ਵੀ ਜਾਣਾ ਹੈ, ਫਿਰ ਸੰਗੋਵਾਲ ਵੀ ਜਾਣਾ ਹੈ ਤੇ ਕੱਲ ਨੂੰ ਫਿਰ ਹੁਸ਼ਿਆਰਪੁਰ ਤੇ ਫਿਰ ਅੰਮ੍ਰਿਤਸਰ ਤੇ ਤਰਨਤਾਰਨ ਸਾਹਿਬ ਵਿਖੇ ਜਿੱਥੇ ਜਿੱਥੇ ਪ੍ਰਭਾਵਿਤ ਹੈ। ਇਹਦੇ ਨਾਲ ਨਾਲ ਕਾਂਗਰਸ ਪਾਰਟੀ ਨੇ ਇੱਕ ਤਾਂ ਅੱਜ ਜਿਹੜੇ ਇੱਥੇ ਪੰਜ ਬੰਦਿਆਂ ਦੀ ਕਮੇਟੀ ਬਣਾਈ ਹੈ ਹਾਇਰ ਲੈਵਲ ਦੀ, ਲੋਕ ਸਭਾ ਲੈਵਲ ਦੀ, ਸੰਜੇ ਤਲਵਾਰ, ਬਲਵਿੰਦਰ ਬੈਂਸ, ਅਸ਼ਵਨੀ ਸਾਬਕਾ ਸਾਡੇ ਜ਼ਿਲ੍ਹਾ ਪ੍ਰਧਾਨ, ਡਾਵਰ ਸਾਹਿਬ ਤੇ ਵੈਦ ਸਾਹਿਬ, ਤੇ ਥੱਲੇ ਜਿਹੜੇ ਅਸੀਂ ਹਰ ਕਨਸਟੀਟਿਊਂਸੀ ਦੇ ਵਿੱਚ ਦੋ ਦੋ ਬੰਦੇ ਲਾਏ ਆ, ਜਿਨ੍ਹਾਂ ਦਾ ਅਸੀਂ ਤੁਹਾਨੂੰ ਮੀਡੀਆ ਨੂੰ ਆਪਦੇ ਪ੍ਰੈਸ ਨੋਟ ਦੇ ਵਿੱਚ ਨੰਬਰ ਦੇ ਦਿਆਂਗੇ ਜਾਂ ਆਪਦੇ ਫੇਸਬੁੱਕ ਤੇ ਵੀ ਪਾ ਦਿਆਂਗੇ, ਉਹਨਾਂ ਨਾਲ ਸੰਪਰਕ ਕਰਕੇ ਉਹ ਕਰ ਸਕਦੇ। ਇਹਦੇ ਨਾਲ ਨਾਲ ਸਾਰੇ ਪੰਜਾਬ ਦੇ ਲੀਡਰ ਸਾਹਿਬਾਨ, ਮੰਨ ਲਓ ਫਤਿਹਗੜ੍ਹ ਸਾਹਿਬ ਦੇ ਜਿਹੜੇ ਲੀਡਰ ਸਾਹਿਬਾਨ ਆ, ਉਹ ਤਿੰਨ ਤਿੰਨ ਜਿਹੜੇ ਕੰਟੈਸਟਡ ਜਾਂ ਮੰਤਰੀ ਰਹੇ, ਉਹਨਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ, ਉਹ ਜ਼ਿਲ੍ਹੇ ਲਾ ਦਿੱਤੇ ਗਏ ਕਿ ਤੁਹਾਨੂੰ ਗੁਰਦਾਸਪੁਰ ਨਾਲ ਲਾਤਾ, ਕਿਸੇ ਨੂੰ ਤਰਨਤਾਰਨ ਨਾਲ ਲਾਤਾ, ਕਿਸੇ ਨੂੰ ਅਸੀਂ ਫਿਰੋਜ਼ਪੁਰ ਨਾਲ ਲਾਤਾ, ਕਿਸੇ ਨੂੰ ਮੋਗੇ ਨਾਲ ਲਾਤਾ, ਕਿਸੇ ਨੂੰ ਅੰਮ੍ਰਿਤਸਰ ਸਾਹਿਬ ਨਾਲ ਲਾਤਾ, ਕਿਸੇ ਨੂੰ ਪਠਾਨਕੋਟ ਨਾਲ ਲਾਤਾ। ਸੋ ਇਸ ਤਰ੍ਹਾਂ ਉਹ ਜਿਹੜੀ ਅਸੀਂ ਪੂਰੇ ਪੰਜਾਬ ਦੀ ਇੱਕ ਵੰਡ ਕਰਕੇ ਕਿ ਉੱਥੋਂ ਰਾਹਤ ਸਮੱਗਰੀ ਸਿੱਧੀ ਉਹਨਾਂ ਥਾਵਾਂ ਤੇ ਪਹੁੰਚੇ। ਜਿਵੇਂ ਅੱਜ ਹੀ ਅੰਮ੍ਰਿਤਸਰ ਤੋਂ ਸਾਨੂੰ ਫੋਨ ਆ ਰਹੇ ਸੀ, ਸਾਨੂੰ ਵੀ ਚੋਕਰ ਚਾਹੀਦਾ ਹੈ, ਫੀਡ ਚਾਹੀਦੀ ਹੈ, ਤਾਂ ਜੋ ਸਾਰਾ ਜਿਹੜੀ ਸਮੱਗਰੀ ਹੈ ਜਿੱਥੇ ਜਿੱਥੇ ਜ਼ਰੂਰਤਮੰਦ ਹੈ ਉਹ ਸਾਡੇ ਲੋਕਾਂ ਕੋਲੇ ਪਹੁੰਚਦੀ ਰਹੇ। ਸੋ ਇਹ ਸਾਰਾ ਜਿਹੜਾ ਉਪਰਾਲਾ ਅੱਜ ਕਾਂਗਰਸ ਪਾਰਟੀ ਨੇ ਕੀਤਾ, ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਬੇਹੱਦ, ਸਰਕਾਰ ਪੈਸੇ ਵੀ ਲਾ ਦਿੰਦੇ ਆ, ਲੋਕ ਵੀ ਰਾਹਤ ਜੁੜਦੇ ਆ, ਕਾਂਗਰਸ ਨੇ ਦੇ ਲੀਡਰ ਸਾਹਿਬਾਨਾਂ ਨੇ ਗਾਂਹ ਵੱਧ ਕੇ ਆਪਦਾ ਆਪਦਾ ਯੋਗਦਾਨ ਪਾਇਆ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਲੁਧਿਆਣਾ ਲੋਕ ਸਭਾ 'ਚ ਹਜੇ ਉਨੀ ਮਾਰ ਨਹੀਂ ਹੈ, ਜ਼ਰੂਰਤ ਨਹੀਂ ਹੈ, ਲੇਕਿਨ ਸਾਨੂੰ ਹੋਰ ਵੀ ਹੋਵੇ ਤਾਂ ਅਸੀਂ ਸਾਰੇ ਜਾਣੇ ਰਲ ਮਿਲ ਕੇ ਤਿਆਰ ਹੈ ਪੰਜਾਬ ਦੇ ਵਾਸਤੇ, ਪੰਜਾਬੀਅਤ ਵਾਸਤੇ, ਪੰਜਾਬ ਦੀ ਇਸ ਧਰਤੀ ਵਾਸਤੇ, ਕਿਉਂਕਿ ਪੰਜਾਬੀਆਂ ਦਾ ਇਹ ਵਿਰਸਾ ਹੈ, ਕਿਸੇ ਨੂੰ ਉਹਨਾਂ ਨੇ ਭੁੱਖਾ ਨਹੀਂ ਸੌਣ ਦਿੱਤਾ, ਕਿਸੇ ਨੂੰ ਛੱਤ ਤੋਂ ਬਿਨਾਂ ਨਹੀਂ ਸੌਣ ਦਿੰਦੇ। ਸੋ ਬੇਸ਼ੱਕ ਆਫਤ ਆਈ ਹੈ, ਲੇਕਿਨ ਪੂਰਾ ਪੰਜਾਬ ਇਸ ਸਮੇਂ ਡਟ ਕੇ ਨਾਲ ਖੜਾ ਹੈ, ਔਰ ਜਿੱਥੇ ਭਾਈ ਸਰਕਾਰ ਨੂੰ ਵੀ ਲੋੜ ਹੈ ਸਾਡੀ, ਅਸੀਂ ਹਾਜ਼ਰ ਹੈ, ਜਿੱਥੇ ਉਹਨਾਂ ਤੋਂ ਵੱਸ ਨਹੀਂ ਚੱਲਦਾ। ਇਹ ਬਾਕੀ ਜਿਹੜਾ ਨੁਕਤਾਚੀਨੀ ਦਾ ਪ੍ਰੋਗਰਾਮ ਹੈ ਕਿਸੇ ਬਾਰੇ ਦੱਸਣ ਦਾ, ਉਹ ਫਲੱਡ ਤੋਂ ਬਾਅਦ ਗੱਲ ਕਰਾਂਗੇ ਕਿ ਇਹ ਕਿਉਂ ਹੋਇਆ, ਇਹ ਰੋਕਿਆ ਜਾ ਸਕਦਾ ਸੀ, ਇਹ ਘੱਟ ਨੁਕਸਾਨ ਹੋਣਾ ਸੀ, ਉਹ ਸਾਰੀਆਂ ਚਰਚਾਵਾਂ ਬਾਅਦ ਚ ਕਰਾਂਗੇ। ਹੁਣ ਤੁਹਾਡਾ ਕੋਈ ਸਵਾਲ ਹੈ ਤਾਂ ਦੱਸੋ।
ਸਰ, ਰਾਹੁਲ ਗਾਂਧੀ ਬਾਰੇ ਕੋਈ ਪ੍ਰੋਗਰਾਮ ਹੈਗਾ?
ਦੇਖੋ, ਰਾਹੁਲ ਗਾਂਧੀ ਨੇ ਰਾਹੁਲ ਗਾਂਧੀ ਨੇ ਚਿੰਤਾ ਜ਼ਾਹਿਰ ਕੀਤੀ, ਟਵੀਟ ਕੀਤਾ ਪੰਜਾਬ ਦੇ ਪ੍ਰਤੀ, ਪੰਜਾਬ ਦੇ ਪ੍ਰਤੀ ਵੀਡੀਓ ਬਣਾ ਕੇ ਪਾਇਆ, ਔਰ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਪੈਕੇਜ ਮੰਗਿਆ, ਹਾਲਾਂਕਿ ਆਪਣੇ ਵਾਸਤੇ ਕਦੇ ਕੁਝ ਨਹੀਂ ਮੰਗਿਆ, ਪੈਕੇਜ ਮੰਗਿਆ ਪੰਜਾਬ ਵਾਸਤੇ। ਔਰ ਆਉਣ ਦਾ ਜਿੱਥੋਂ ਤੱਕ ਸਵਾਲ ਹੈ, ਕਿਉਂਕਿ ਹੁਣੇ ਹੁਣੇ ਯਾਤਰਾ ਕਰਕੇ ਆਏ ਹੈ ਰਾਹੁਲ ਗਾਂਧੀ, ਇਸ ਬਾਰੇ ਕੋਈ ਗੱਲ ਨਹੀਂ ਹੋਈ। ਭੂਪੇਸ਼ ਬਘੇਲ ਜੀ, ਕਿਉਂਕਿ ਜੰਮੂ 'ਚ ਵੀ ਬਾੜ ਹੈ, ਉੱਤਰਾਖੰਡ 'ਚ ਵੀ ਹੈ, ਹਿਮਾਚਲ 'ਚ ਵੀ ਹੈ, ਭੂਪੇਸ਼ ਬਘੇਲ ਜੀ ਪੰਜ ਤਰੀਕ ਨੂੰ ਆ ਰਹੇ ਨੇ ਅੰਮ੍ਰਿਤਸਰ ਸਾਹਿਬ ਵਿਖੇ ਤੇ ਪੰਜ ਨੂੰ, ਛੇ ਨੂੰ, ਸੱਤ ਨੂੰ ਉਹ ਹੜ੍ਹ ਪ੍ਰਭਾਵਿਤ ਜਿਹੜੀਆਂ ਵੀ ਥਾਵਾਂ ਹੈ ਉਹਨਾਂ ਦਾ ਦੌਰਾ ਕਰਨਗੇ ਤੇ ਜਿਹੜੀ ਵੀ ਕੋਈ ਰਾਹੁਲ ਜੀ ਨੂੰ ਇਨਫੋਰਮੇਸ਼ਨ ਦੇਣੀ ਹੈ ਜਾਂ ਸੰਭਾਵਿਕ ਮਦਦ ਹੈ, ਉਹ ਨਾਲ ਨਾਲ ਇੱਥੇ ਦੌਰਾ ਕਰਕੇ ਜਿਹੜੀ ਉਹ ਦੇਖਣਗੇ। ਇਹਦੇ ਨਾਲ ਨਾਲ ਸਾਡੇ ਸਾਰੇ ਸੀਨੀਅਰ ਲੀਡਰ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਜੀ ਹੈ, ਚਾਹੇ ਉਹ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਹੈ, ਚਾਹੇ ਉਹ ਗੁਰਦਾਸਪੁਰ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਹੈ, ਹੋਰ ਬਹੁਤ ਸਾਰੇ ਲੀਡਰ ਸਾਡੇ ਪ੍ਰਗਟ ਜੀ, ਹੋਰ ਬਥੇਰੇ ਜਿੰਨੇ ਵੀ ਲੋਕ ਹੈ, ਉਹ ਸਭ ਲੋਕ ਰਾਹਤ ਦੇ ਵਿੱਚ, ਸਰਕਾਰੀਆ ਸਾਹਿਬ ਹੈ, ਔਜਲਾ ਸਾਹਿਬ ਹੈ, ਅਜਨਾਲਾ ਸਾਹਿਬ ਹੈ, ਇਹ ਸਾਰੇ ਜੁੜੇ ਹੋਏ ਹੈ, ਲੱਗੇ ਹੋਏ ਹੈ ਆਪਣੇ ਆਪਣੇ ਹਲਕਿਆਂ ਦੇ ਵਿੱਚ। ਪਾੜਾ ਸਾਹਿਬ ਹੈ।
ਸਰ, ਕੇਜਰੀਵਾਲ ਜੀ ਕੱਲ ਦੌਰੇ ਤੇ ਆ ਰਹੇ ਨੇ, ਉਹ ਵੀ ਕਹਿੰਦੇ ਹੜ੍ਹ ਪ੍ਰਭਾਵਿਤ ਦੌਰ ਦੌਰੇ ਦਾ ਦੌਰਾ ਕਰਾਂਗੇ।
ਦੇਖੋ, ਗੱਲ ਇਹ ਹੈ, ਮੈਂ ਮੈਂ ਫਿਰ ਤੁਹਾਨੂੰ ਕਿਹਾ ਸੀ ਮੈਂ ਰਾਜਨੀਤੀ ਦੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਇਹ ਸਮੇਂ ਰਾਜਨੀਤੀ ਠੀਕ ਨਹੀਂ ਹੈ। ਠੀਕ ਹੈ, ਉਹ ਤਾਂ ਸਰਕਾਰ ਹੈਗੀ ਹੈ, ਦੌਰਾ ਜੋ ਕਰਨਾ, ਪਰ ਮੈਨੂੰ ਲੱਗਦਾ ਦੌਰਾ ਕੋਈ ਕਰੇ ਨਾ ਕਰੇ, ਦੌਰਾ ਕਰਨ ਨਾਲ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਵੱਧ ਜਾਂਦੀਆਂ। ਜਦੋਂ ਕੋਈ ਚੀਫ ਮਿਨਿਸਟਰ ਆਉਂਦਾ, ਕੋਈ ਵੱਡਾ ਬੰਦਾ ਆਉਂਦਾ, ਕਿਵੇਂ ਸਕੀਮ ਬਣਾਉਣ ਕਿ ਕਿਵੇਂ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਇਸ ਜਾਂ ਲੋਕਾਂ ਨੂੰ ਉਲਝਣ ਚੋਂ ਕੱਢਣਾ ਤੇ ਉਹਨਾਂ ਵਾਸਤੇ ਕੀ ਰਾਹਤ ਮੁਹੱਈਆ ਕਰਨੀ ਹੈ। ਮੈਨੂੰ ਲੱਗਦਾ ਬਿਹਤਰੀਨ ਇਹ ਹੈ ਕਿ ਐਸੀ ਕੋਈ ਸਕੀਮ ਕਰਨ ਜਾਂ ਸੈਂਟਰ ਨਾਲ ਗੱਲਬਾਤ ਕਰਨ, ਕੁਝ ਆਪ ਕਰਨ ਕਿ ਰਾਹਤ ਕੋਸ਼ ਦੇ ਵਿੱਚ ਅਸੀਂ ਕਿਸਾਨਾਂ ਨੂੰ ਪੰਜਾਹ ਹਜ਼ਾਰ ਰੁਪਈਆ, ਲੱਖ ਰੁਪਈਆ, ਜਿਨ੍ਹਾਂ ਦਾ ਘਰ ਡਿੱਗ ਪਿਆ ਉਹਨਾਂ ਨੂੰ ਕੋਈ ਲੱਖ ਰੁਪਇਆ, ਜਿਨ੍ਹਾਂ ਦਾ ਕੋਈ ਜਾਨਵਰ ਮਰ ਗਿਆ ਪੰਜਾਹ ਹਜ਼ਾਰ ਰੁਪਈਆ, ਉਹਦੇ ਵਾਸਤੇ ਸਰਕਾਰ ਨੂੰ ਇਹ ਸਾਰੀ ਮੈਨੂੰ ਲੱਗਦਾ ਬੈਠ ਕੇ ਬੰਦ ਕਮਰੇ 'ਚ ਤਜਵੀਜ਼ ਬਣਾਉਣੀ ਚਾਹੀਦੀ ਹੈ, ਨਾ ਕਿ ਕੋਈ ਮੋਢੇ ਤੇ ਬੋਰੀ ਚੱਕੀ ਫਿਰੇ, ਕਿਉਂਕਿ ਉਹਦੀ ਬੋਰੀ ਨਾਲ ਕੁਝ ਹੋਣਾ ਨਹੀਂ। ਹਾਂ, ਇੱਕ ਗੱਲ ਜ਼ਰੂਰ ਕਰੂੰਗਾ, ਕਿਰਪਾ ਕਰਕੇ ਹੁਣ ਮਜ਼ਾਕ ਨਾ ਕਰੀਏ, ਬਹੁਤ ਹੋ ਗਿਆ ਕਿ ਹੈਲੀਕਾਪਟਰ ਮੇਰਾ ਜਾਏਗਾ, ਉਹਦੇ 'ਚ ਸਾਰਾ ਸਮਾਨ ਢੋ ਦਿਆਂਗੇ, ਹੈਲੀਕਾਪਟਰ ਪੈਸੇਂਜਰ ਹੈਲੀਕਾਪਟਰ ਹੈ, ਪੰਜ ਬੰਦੇ ਬਹਿੰਦੇ ਆ ਉਹਦੇ 'ਚ, ਪੰਜ ਕੁਆਂਟਲ ਤੋਂ ਵੱਧ ਜੇ ਸਮਾਨ ਚੜ੍ਹਾਤਾ ਤਾਂ ਉਹ ਡਿੱਗ ਪਏਗਾ। ਸੋ ਮੇਰੇ ਕਹਿਣ ਦਾ ਮਤਲਬ ਮੁੱਖ ਮੰਤਰੀ ਸਾਹਿਬ ਹੈ, ਕੇਜਰੀਵਾਲ ਸਾਹਿਬ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਹੈ, ਜਿਹੜੇ ਮਨ ਕੀ ਬਾਤ ਚਿੰਤਾ ਜ਼ਾਹਿਰ ਹੈ, ਪੰਜਾਬ ਨੂੰ ਕਹਿੰਦੇ ਮੈਂ ਪਿਆਰ ਕਰਦਾ, ਮੈਨੂੰ ਲੱਗਦਾ ਸਾਰੇ ਹੁਣ ਰਲ ਮਿਲ ਕੇ ਸਾਨੂੰ ਇਹ ਚਾਹੀਦਾ ਵੀ ਉਹਨਾਂ ਕੁਰਸੀਆਂ ਤੇ ਅਸੀਂ ਲੋਕ ਬੈਠੇ ਹਾਂ, ਅਸੀਂ ਉਸ ਕੁਰਸੀ ਤੇ ਨਹੀਂ, ਇਸ ਕਰਕੇ ਕੱਲ੍ਹ ਉੱਥੇ ਇਕਤਾਲੀ ਲੱਖ ਰੁਪਈਆ, ਇੱਥੇ ਇਕੱਤੀ ਲੱਖ ਰੁਪਈਆ ਜਿਹੜਾ ਜੇਬ ਚੋਂ ਦੇਣਾ।
ਐਵੇਂ ਸਾਰੇ ਥਾਵਾਂ ਤੇ। ਸੋ ਸਾਨੂੰ ਐਦਾਂ ਲੋਕਾਂ ਦੀ ਮਦਦ ਕਰਨੀ ਸਰਕਾਰ ਨੂੰ, ਤੇ ਜਿਹੜੇ ਸਰਕਾਰਾਂ 'ਚ ਬੈਠੇ ਆ ਉਹ ਪੈਕੇਜ ਦੇਣ ਤੇ ਕੋਈ ਨਾ ਕੋਈ ਰਾਹਤ ਲੋਕਾਂ।
ਤੁਸੀਂ ਸਰ
ਸੀਐਮ ਮਾਨ ਸਾਹਿਬ ਵੀ ਗਰਾਊਂਡ ਲੈਵਲ ਤੇ ਉਤਰਦੇ ਹੋਏ, ਕੱਲ ਵੀ ਇੱਕ ਫੋਟੋ ਵਾਇਰਲ ਹੋਈ ਉਹਨਾਂ ਦੀ, ਨੀਚੇ ਬਹਿ ਕੇ ਰੋਟੀ ਖਾ ਰਹੇ ਸੀ ਉਹ।
ਕੌਣ ਜੀ? ਮੈਂ ਤੁਹਾਨੂੰ ਕਿਹਾ ਸਰ, ਨੀਚੇ ਬਹਿ ਕੇ ਖਾ ਲੈਣ, ਬੈੱਡ ਤੇ ਖਾ ਲੈਣ ਤੇ ਭਾਵੇਂ ਚੁਬਾਰੇ ਤੇ ਖਾ ਲੈਣ, ਰੋਟੀ ਥੱਲੇ ਬਹਿਣ ਨਾਲ ਕੰਮ ਨਹੀਂ ਚੱਲਣਾ ਕਿਸੇ ਦਾ ਵੀ। ਕੰਮ ਚੱਲਣਾ ਹੈ ਕਿ ਅਸੀਂ ਦੇ ਕੀ ਰਹੇ। ਹੁਣ ਮੈਂ ਐਵੇਂ ਬੰਨ ਤੇ ਗੇੜੇ ਮਾਰਦਾ ਫਿਰਾਂ,
ਟੀਵੀ ਟੀਵੀ ਦੇ ਸਾਹਮਣੇ ਹੰਝੂ ਵਹਾਉਣ ਦੀ ਵੀ ਆਦਤ।
ਹਾਂ ਮੈਂ ਬੰਨ ਤੇ ਗੇੜੇ ਮਾਰਦਾ ਫਿਰਾਂ, ਕੋਈ ਮੋਢੇ ਤੇ ਬੋਰੀ ਚੱਕ ਲਾਂ ਜਾਂ ਥੱਲੇ ਬੈਠ ਜਾਂ, ਆਪਾਂ ਦੇ ਕੀ ਗਏ ਹੋ ਉੱਥੇ ਲੋਕਾਂ ਨੂੰ ਪਤਾ ਲੱਗੇ ਵੀ ਮੁੱਖ ਮੰਤਰੀ ਆਇਆ ਸੀ, ਸਾਰਾ ਕੰਮ ਠੀਕ ਹੋ ਗਿਆ। ਮੈਂ ਫੇਰ ਕਹਿਣਾ, ਰਾਜਨੀਤੀ ਦੀ ਕੋਈ ਗੱਲ ਫਲੱਡ ਤੋਂ ਬਾਅਦ ਕਰਾਂਗੇ, ਮਾਨ ਸਾਹਿਬ ਬਾਰੇ ਵੀ ਕਰਾਂਗੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਾਰੇ ਵੀ ਕਰਾਂਗੇ।
ਰਾਜਾ ਜੀ, ਕੱਲ ਕੇਂਦਰੀ ਮੰਤਰੀ ਆ ਰਹੇ ਨੇ
ਰਾਜਾ ਜੀ, ਕਿੰਨੇ ਕੁ ਪ੍ਰਭਾਵਿਤ ਹੋਏ ਪਿੰਡ
ਹਰ ਕਿੱਲਾ ਕੀ ਮਦਦ
ਸ਼ਿਵਰਾਜ ਸਿੰਘ
ਪਿੰਡਾਂ 'ਚ ਕਿੰਨਾ ਕੁ?
ਦੇਣਾ ਚਾਹੁੰਦੇ ਨੇ, ਉਹ ਅਨਾਊਂਸ ਕਰਨ ਬਈ ਜਿਹਦੇ
ਚੌਹਾਨ, ਕੀ ਮੰਨਦੇ ਹੋ ਵੀ ਪਹਿਲਾਂ ਹੀ ਇਹਨਾਂ ਨੂੰ ਅਨਾਉਂਸਮੈਂਟ ਕਰ ਲੈਣੀ ਚਾਹੀਦੀ ਸੀ?
ਹਾਂਜੀ
ਨੁਕਸਾਨ ਹੋਇਆ ਕੀ ਕਿੱਲਾ ਅਸੀਂ ਮਦਦ ਦੇਣੀ ਚਾਹੀਦੀ।
ਸ਼ਿਵਰਾਜ ਸਿੰਘ ਚੌਹਾਨ ਆ ਰਹੇ ਨੇ ਕੇਂਦਰੀ ਮੰਤਰੀ, ਕੱਲ ਉਹ ਦੌਰਾ ਕਰਨ ਆ ਰਹੇ, ਲੇਕਿਨ ਉਹਨਾਂ ਨੂੰ ਚਾਹੀਦਾ ਨਹੀਂ ਜਿਸ ਤਰ੍ਹਾਂ ਨਾਲ ਪੰਜਾਬ ਦਾ ਨੁਕਸਾਨ ਹੋਇਆ, ਫਸਲਾਂ ਦਾ ਹੋ ਗਿਆ, ਵੀ ਉਹਨਾਂ ਨੂੰ ਇਮੀਡੀਏਟ ਕੋਈ ਰਿਲੀਫ ਫੰਡ ਦੇਣਾ।
ਸਰ, ਮੈਂ ਤਾਂ ਅੱਗੇ ਕਹਿ ਰਿਹਾ, ਫਿਰ ਤੁਸੀਂ ਆਖੋਗੇ ਰਾਜਨੀਤੀ ਕਰਦਾ ਹੈ। ਦੌਰਾ ਤਾਂ ਸਾਰੀ ਦੁਨੀਆ ਹੀ ਕਰ ਰਹੀ ਹੈ, ਕੋਈ ਬੋਟ ਤੇ ਕਰ ਰਿਹਾ, ਕੋਈ ਹੈਲੀਕਾਪਟਰ ਤੇ ਕਰ ਰਿਹਾ, ਕੋਈ ਬੰਨ ਤੇ ਕਰ ਰਿਹਾ। ਹੁਣ ਗਵਰਨਰ ਸਾਹਿਬ ਵੀ ਦੌਰਾ ਕਰ ਰਹੇ ਹੈ। ਦੇ ਕੀ ਰਹੇ ਹੋ ਤੁਸੀਂ? ਅਨਾਉਂਸਮੈਂਟ ਕਰ ਦਿਓ ਕਿ ਸਪੈਸ਼ਲ ਗਿਰਦਾਵਰੀ ਅਨਾਉਂਸ, ਨਾਲ ਦੀ ਨਾਲ ਇਕਵੰਜਾ ਹਜ਼ਾਰ ਰੁਪਇਆ ਪ੍ਰਤੀ ਏਕੜ, ਆਹ ਪਸ਼ੂ ਦਾ ਪੰਜਾਹ ਹਜ਼ਾਰ ਰੁਪਇਆ, ਮਕਾਨ ਡਿੱਗੇ ਦਾ ਡੇਢ ਲੱਖ ਰੁਪਇਆ। ਦੌਰੇ ਤੇ ਦੌਰਾ, ਦੌਰੇ ਤੇ ਦੌਰਾ। ਚਲੋ ਫਿਰ ਵੀ ਦੇਰ ਆਏ ਦਰੁਸਤ ਆਏ, ਦੌਰਾ ਕਰਕੇ ਕੁਝ ਦੇ ਦੇਣ ਸਾਨੂੰ, ਇਹ ਵੀ ਕੋਈ ਇਤਰਾਜ਼ ਨਹੀਂ।
ਵੜਿੰਗ ਸਾਹਿਬ, ਲੁਧਿਆਣਾ ਸਤਲੁਜ ਦੀ ਵੀ ਕੰਡੀਸ਼ਨ ਇਸ ਵੇਲੇ ਥੋੜੀ ਹਾਈ ਲੈਵਲ ਚੱਲ ਰਹੀ ਹੈ ਤੇ ਉਹਦੇ ਨਾਲ ਲੱਗਦੇ ਜਿਹੜੇ ਪਿੰਡ ਨੇ, ਉੱਥੇ ਵੀ ਤੁਸੀਂ ਹੁਣ ਜਾਓਗੇ, ਕੋਈ ਵਿਜ਼ਿਟ ਕਰੋਗੇ?
ਹਾਂਜੀ ਹਾਂਜੀ,
ਕਿਉਂਕਿ ਉੱਥੇ ਦੇ ਪਿੰਡਾਂ ਦੇ ਘਰ ਚੋਂਦੇ ਪਏ ਨੇ, ਮੈਂ ਕੱਲ ਦੇਖਿਆ ਉੱਥੇ ਜਾ ਕੇ।
ਪਿੰਡਾਂ 'ਚ ਵੀ ਜਾਵਾਂਗੇ ਜੀ ਅਸੀਂ। ਚਾਹੁੰਦੇ ਜੀ ਸਾਡੇ ਜਿਹੜੇ ਘਰ ਜਿੱਥੇ ਉੱਥੇ ਹੈਗੀ ਹੈ ਗੱਲ, ਉੱਥੇ ਸੰਦੀਪ ਸੰਧੂ ਜੀ ਜਗਰਾਉਂ ਤੋਂ, ਈਸੇਵਾਲ ਸਾਹਿਬ, ਵੈਦ ਸਾਹਿਬ, ਲੋਕਲ ਲੀਡਰਸ਼ਿਪ ਆਲਰੇਡੀ ਇਸ ਕੰਮ ਤੇ ਜੁਟੀ ਵੀ ਹੈ, ਤਰਪਾਲਾਂ ਵੰਡ ਰਹੀ ਹੈ ਹਜੇ ਵੀ, ਪਰ ਬਹੁਤ ਰਿਕੁਆਇਰਮੈਂਟ ਹੈਗੀ ਹੈ ਕਿਉਂਕਿ ਲਗਾਤਾਰ ਬਾਰਿਸ਼ ਨਾਲ। ਅਸੀਂ ਇਹ ਵੀ ਸਕੀਮ ਬਣਾਈ ਹੈ ਕਿ ਕਿਵੇਂ ਜੇ ਸਤਲੁਜ ਓਵਰਫਲੋ ਜਾਂ ਬੁੱਢਾ ਦਰਿਆ, ਉੱਥੇ ਰੇਤੇ ਦੇ ਬੈਗਸ ਬੂਗਸ ਭਰ ਕੇ ਰੱਖੀਏ ਤਾਂ ਜੋ ਇਮੀਡੀਏਟਲੀ ਜਿੱਥੇ ਕਿਤੇ ਇਹੋ ਜਿਹਾ ਹੁੰਦਾ ਜੇਸੀਬੀਆਂ ਦੇ ਇੰਤਜ਼ਾਮ ਰੱਖੀਏ ਮੌਕੇ 'ਤੇ, ਜੇ ਕੋਈ ਮਿੱਟੀ ਦੀਆਂ ਟਰਾਲੀਆਂ ਦੇ ਇੰਤਜ਼ਾਮਾਤ ਹੋਣ, ਕਿਤੇ ਐਸੀ ਕੋਈ ਜ਼ਰੂਰਤ ਹੁੰਦੀ ਹੈ ਤੇ ਇਮੀਡੀਏਟਲੀ ਉੱਥੇ ਸਾਡੀ ਟੀਮ ਪਹੁੰਚੇ।
ਜੀ ਵੜਿੰਗ ਸਾਹਿਬ, ਤੁਸੀਂ ਰਾ ਜਿਹੜਾ ਫੰਡ ਦੀ ਗੱਲ ਕਰ ਰਹੇ ਹੋ ਕਿ ਕੇਂਦਰ ਉੱਥੋਂ ਰਾਹਤ ਫੰਡ ਦੇਵੇ, ਇੱਥੇ ਮਾਨ ਸਾਹਿਬ ਕਹਿ ਰਹੇ ਨੇ ਪੰਜਾਬ ਦਾ ਬਣਦਾ ਹੱਕ ਕੇਂਦਰ ਨਹੀਂ ਦੇ ਰਿਹਾ, ਜਿਹੜੇ ਟੈਕਸ ਵਗੈਰਾ 'ਚ ਪੈਸੇ ਅਸੀਂ ਵਾਪਸ ਲੈਣੇ ਉਹ ਨਹੀਂ।
ਤੁਹਾਨੂੰ ਕਿਹਾ ਜੀ ਮੈਂ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਨਾ ਚਾਹੁੰਦਾ। ਫਲੱਡ ਤੋਂ ਬਾਅਦ ਮਾਨ ਸਾਹਿਬ ਦੀਆਂ ਸਾਰੀਆਂ ਗੱਲਾਂ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਾਰੇ ਚਰਚਾ ਕਰਾਂਗੇ।
ਰਾਜਾ ਜੀ, ਕਿੰਨੇ ਕੁ ਪਿੰਡਾਂ ਦੇ ਵਿੱਚ ਤੁਸੀਂ ਦੌਰਾ ਕਰ ਚੁੱਕੇ ਹੋ? ਕੀ ਕੀ ਹਾਲਾਤ, ਕੀ ਕੀ ਸਥਿਤੀਆਂ, ਕੀ ਕੀ ਕਾਂਗਰਸ ਪਾਰਟੀ ਵੱਲੋਂ ਅ, ਯੋਗਦਾਨ ਕੀਤਾ ਗਿਆ?
ਤਕਰੀਬਨ ਮੈਂ ਸਾਰੇ ਮੇਰੇ ਖਿਆਲ ਜ਼ਿਲ੍ਹਿਆਂ 'ਚ ਜਾ ਆਇਆ ਵਿਦਆਊਟ ਗੁਰਦਾਸਪੁਰ ਤੇ ਹੁਸ਼ਿਆਰਪੁਰ।
ਜੀ।
ਬਾਕੀ ਜਿੱਥੇ ਜਿੱਥੇ ਸੀ ਸਾਰੇ ਤਰਨਤਾਰਨ, ਖਡੂਰ ਸਾਹਿਬ, ਜਲੰਧਰ, ਇਹ ਸਾਰੇ ਜਗ੍ਹਾ ਤੇ ਮੈਂ ਦੌਰਾ ਕੀਤਾ। ਫਿਰੋਜ਼ਪੁਰ, ਫਾਜ਼ਿਲਕਾ, ਗੁਰੂ ਸਾਹਿਬ, ਜਲਾਲਾਬਾਦ, ਸੋ ਲੇਕਿਨ ਹਾਲਾਤ ਬਹੁਤ ਨਾਜ਼ੁਕ ਨੇ। ਹੁਣ ਇੱਕ ਪਿੰਡ ਹੈ ਅਬੋਹਰ ਦਾ, ਜਿੱਥੇ ਪੱਚੀ ਦਿਨਾਂ ਤੋਂ ਪਾਣੀ ਹੈ, ਉਹ ਥੱਲੜਾ ਪਾਣੀ ਵੀ ਰਲ ਗਿਆ, ਉਤਲਾ ਵੀ ਰਲ ਗਿਆ, ਹੁਣ ਉੱਥੇ ਸੇਮ ਆ ਗਈ। ਪੀਣ ਵਾਲੇ ਪਾਣੀ ਦੀ ਵੀ ਦਿੱਕਤ ਹੈ, ਸਾਰੇ ਬੋਰ ਬੈਠ ਗਏ। ਉੱਥੇ ਪਾਣੀ ਦੀ ਜ਼ਰੂਰਤ ਹੈ ਲੋਕਾਂ ਨੂੰ ਪੀਣ ਵਾਲੇ ਦੀ, ਕਿਉਂਕਿ ਆਸੇ-ਪਾਸੇ ਕਿਤੋਂ ਪਾਣੀ ਨਹੀਂ ਮਿਲ ਰਿਹਾ, ਵਾਟਰ ਲੌਗਿੰਗ ਹੋ ਗਈ ਹੈ। ਸੋ ਉੱਥੋਂ ਵਾਸਤੇ ਬੜੀਆਂ ਦਿੱਕਤਾਂ ਹੈਗੀਆਂ, ਜਿਹੜਾ ਕਿ ਸਰਕਾਰ ਨੇ ਤਵੱਜੋ ਉਦੋਂ ਅਸੀਂ ਦਿੰਦੇ ਤਾਂ ਫਿਰ ਮੇਰੇ ਖਿਆਲ ਸ਼ਾਇਦ ਨਾ ਹੋ।
ਠੀਕ ਹੈ ਸਰ, thank you.